ਪਹਿਲਾਂ ਵੀ ਕਿੰਨੀ ਵਾਰੀ ਇਹਨਾਂ ਨੇ ਸਾਡੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਨੇ ਪਿੱਛੇ ਪੱਗ ਲਾਈ ਹੈ ਮੇਰੀ। ਇਹਨਾਂ ਦੀ ਨਾਲ ਦੀ ਜ਼ਮੀਨ ਦਾ ਵੱਖਰਾ ਕੇਸ ਹੈ। ਇਸ ਜ਼ਮੀਨ ਦੇ ਉੱਤੇ ਦਵੱਲੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਹਨਾਂ ਕੋਲ ਇੱਕ ਕਾਗਜ਼ ਨਹੀਂ ਹੈਗਾ ਮਾਲਕੀ ਦੇ।
ਲੇਕਿਨ ਵਕੀਲ ਸਾਹਿਬ ਪਹਿਲੇ
ਤਾਂ ਪਹਿਲਾਂ ਇਹਨਾਂ ਦੇ ਤਿੰਨ ਸੌ ਬਾਈ ਨੰਬਰ ਮੁਕੱਦਮਾ ਸਫੈਦੇ ਚੋਰੀ ਦਾ ਵੀ ਹੈ। ਸੁਖਮਿੰਦਰ ਉਹਨੇ ਇਦਾਂ ਸਿੱਧੇ ਫਾਇਰ ਕੀਤੇ ਨੇ ਇਦਾਂ। ਕੋਰਟ ਦੇ ਵਿੱਚ ਕੋਈ ਮਾਮਲਾ ਨਹੀਂ ਇਸ ਜ਼ਮੀਨ ਦਾ ਸਰ।
ਜੀ।
ਪੰਜ ਮਹੀਨਿਆਂ ਦੇ ਵਿੱਚ ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ। ਖੁੱਲੇ ਆਮ ਦੇਖੋ ਬਦਮਾਸ਼ੀ ਤੇ ਉਤਰ ਆਏ, ਅੱਜ ਮਾਰਨ ਤੇ ਉਤਰ ਆਏ ਨੇ। ਜਦੋਂ ਮੈਂ ਇੱਥੇ ਨੇੜੇ ਸੀਗਾ ਆਪਣੀ ਗੱਡੀ ਦੇ ਕੋਲ, ਉਹਦੇ ਇੱਦਾਂ ਇੱਦਾਂ ਉਹਨਾਂ ਨੇ ਫਾਇਰ ਕੀਤੇ, ਗੱਡੀ ਵੀ ਚੜ੍ਹਾਤੀ ਇੱਕ ਬੰਦੇ ਦੇ ਉੱਤੇ।
ਅੱਛਾ,
ਭਾਜੀ, ਅਸੀਂ ਜ਼ਮੀਨ ਤੇ ਬੈਠੇ ਸੀ, ਸਾਡੇ ਤੇ ਉਹਨਾਂ ਨੇ ਹਮਲਾ ਕਰਤਾ।
ਕਿੰਨੇ ਕੁ ਰਾਉਂਡ ਫਾਇਰ ਹੋਈ ਹੈ?
ਘੱਟੋ ਘੱਟ ਦਸ ਬਾਰਾਂ ਫੈਲਾਂ ਹੋਈਆਂ।
ਦਸ ਬਾਰਾਂ ਲਗਾਤਾਰ ਚਲਾਈਆਂ ਗੋਲੀਆਂ ਉਹਨਾਂ ਨੇ?
ਹਾਂ, ਲਗਾਤਾਰ।
ਕਿਉਂ ਗੋਲੀਆਂ ਚਲਾਈਆਂ ਗਈਆਂ, ਕੀ ਮਾਮਲਾ ਕੀ ਸੀਗਾ?
ਸਰ, ਅਸੀਂ ਆਪਣੀ ਜ਼ਮੀਨ ਦੇ ਵਿੱਚ ਆਏ ਹਾਂ।
ਜੀ
ਅੱਛਾ, ਪਹਿਲਾਂ ਵੀ ਕਿੰਨੀ ਵਾਰੀ ਇਹਨਾਂ ਨੇ ਸਾਡੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ
ਹੁਣ ਕੈਮਰੇ ਲਾ ਕੇ ਆਪਣਾ ਨਾਮ ਲਿਖਾਇਆ ਇਹਨਾਂ ਨੇ, ਪਿੱਛੇ ਪੱਗ ਲਾਈ ਹੈ ਮੇਰੀ।
ਜੀ ਜੀ ਜੀ
ਉਹਦਾ ਅਠਾਈ ਨੰਬਰ ਮੁਕੱਦਮਾ ਹੁਣ ਦਰਜ ਹੋਇਆ, ਜਿਹਦੇ 'ਚ ਕਿ ਮਹਿੰਦਰ ਕੌਰ ਵੀ ਨਾਲ ਹੈਗੇ ਆ।
ਜੀ
ਇਹਨਾਂ ਦੀ ਨਾਲ ਦੀ ਜ਼ਮੀਨ ਦਾ ਵੱਖਰਾ ਕੇਸ ਹੈ, ਵੱਖਰਾ ਸਟੇ ਹੈ।
ਜੀ ਜੀ
ਉਹਦੀ ਆੜ ਦੇ ਵਿੱਚ ਇਸ ਜ਼ਮੀਨ ਦੇ ਉੱਤੇ ਦਵੱਲੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਜੀ
ਇਹਨਾਂ ਨੇ ਆਪਣਾ ਨਾਮ ਲਿਖਿਆ ਕੰਧਾਂ ਤੇ, ਕੋਈ ਵੀ ਦਸਤਾਵੇਜ਼ ਮਾਲ ਮਹਿਕਮੇ ਦਾ ਕੋਈ ਵੀ ਇਹਨਾਂ ਕੋਲ ਇੱਕ ਕਾਗਜ਼ ਨਹੀਂ ਹੈਗਾ ਮਾਲਕੀ ਦੇ।
ਜੀ ਜੀ ਜੀ।
ਤਾਂ
ਲੇਕਿਨ ਵਕੀਲ ਸਾਹਿਬ, ਪਹਿਲੇ ਵੀ ਇੱਕ ਪੰਗਾ ਪਿਆ ਸੀਗਾ, ਉਦੋਂ ਵੀ ਤੁਸੀਂ ਇੱਕ ਪ੍ਰੈਸ ਕਾਨਫਰੰਸ ਸੱਦੀ ਸੀਗੀ। ਇਹ ਉਹੀ ਪਾਰਟੀ ਜਿਹੜੀ ਪਹਿਲੇ ਵੀ ਅੰਦਰ ਵੜੀ ਸੀਗੀ?
ਹਾਂਜੀ ਹਾਂਜੀ ਉਹੀ ਵਾਲੀ ਹੈ ਜੀ। ਔਰ ਫਿਰ ਪੁਲਿਸ ਨੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਵਾ ਕੇ ਆਪਣਾ ਮਾਲ ਮਹਿਕਮੇ ਨੂੰ ਚਿੱਠੀ ਲਿਖੀ, ਇਹਦੀ ਨਿਸ਼ਾਨਦੇਹੀ ਕੀਤੀ ਜਾਵੇ ਔਰ ਮਾਲਕਾਂ ਦੀ ਤਸਦੀਕ ਕੀਤੀ ਜਾਵੇ।
ਜੀ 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 ਜੀ
ਉਹ ਸਾਰੀ ਤਸਦੀਕ ਹੋ ਕੇ ਤਾਂ ਇਹ ਦੁਬਾਰਾ ਜਿਹੜਾ ਇੱਕ ਪਰਚਾ ਹੋਇਆ।
ਜੀ
ਪਹਿਲਾਂ ਇਹਨਾਂ ਦੇ ਤਿੰਨ ਸੌ ਬਾਈ ਨੰਬਰ ਮੁਕੱਦਮਾ ਸਫੈਦੇ ਚੋਰੀ ਦਾ ਵੀ ਹੈ, ਜਿਹੜਾ ਸੁਖਮਿੰਦਰ ਔਰ ਜਸਪ੍ਰੀਤ ਹੈ, ਇਹਨਾਂ ਦੇ ਇੱਕ ਦੋ ਸੌ ਸਤੱਤਰ ਨੰਬਰ ਪਹਿਲਾਂ ਵੀ ਮੁਕੱਦਮਾ, ਉਹਦੇ 'ਚ ਉਹਨਾਂ ਦੀ ਜ਼ਮਾਨਤਾਂ ਵੀ।
ਜੀ ਜੀ। ਲੇਕਿਨ ਹੁਣ ਕਿੰਨੀ ਕੁ ਰਾਉਂਡ ਫਾਇਰ ਕੀਤੇ ਗਏ ਨੇ ਵਕੀਲ ਸਾਹਿਬ?
ਘੱਟੋ ਘੱਟ ਤਾਂ ਪੰਦਰਾਂ ਤੋਂ ਸਤਾਰਾਂ ਤਾਂ ਮੈਂ ਸੁਣ ਗਿਆ। ਮੈਂ ਆਪਣੀ ਜਾਨ ਬਚਾ ਕੇ ਉੱਧਰੋਂ ਕੰਧ ਟੱਪ ਕੇ ਗਿਆ। ਹੁਣ ਹੁਣ ਮੇਰੀ ਗੱਡੀ ਅੰਦਰ ਖੜੀ ਹੈ।
ਜੀ ਨਹੀਂ, ਇਹ ਸਿੱਧਾ ਹਮਲਾ ਤੁਹਾਡੇ ਤੇ ਕੀਤਾ ਸੀਗਾ, ਕੀ ਕਿਉਂ ਹਮਲਾ?
ਹਾਂ, ਸਾਰਿਆਂ ਦੇ ਜਿਹੜੇ ਮੇਰੇ ਸਾਲੇ ਨਾਲ ਸੀ, ਅਸੀਂ ਆਪਣੀ ਜ਼ਮੀਨ ਤੇ ਆਏ ਆ ਜਿਵੇਂ।
ਜੀ
ਅੱਛਾ, ਸਾਨੂੰ ਪਤਾ ਲੱਗਿਆ, ਦੇਖੋ ਇਹਨਾਂ ਨੇ ਕੈਮਰੇ ਦੀਆਂ ਤਾਰਾਂ ਉਥੋਂ ਇੱਧਰ ਪਾਈਆਂ ਹੋਈਆਂ, ਦੇਖੋ ਸਾਡੀ ਜ਼ਮੀਨ 'ਚ ਆ ਕੇ ਤੁਹਾਨੂੰ
ਜੀ ਜੀ ਜੀ।
ਵਕੀਲ ਸਾਹਿਬ, ਇਹ ਕਿੰਨੇ ਕੇ ਨੌਜਵਾਨ ਅੰਦਰ ਸੀ?
ਦਿਖਾ ਦਿੰਦੇ
ਕਿੰਨਾ ਵੈਪਨ ਕਿੰਨੇ ਸੀਗੇ ਉਹਨਾਂ ਦੇ ਕੋਲ, ਕੁਝ ਪਤਾ ਹੈ?
ਕਿੰਨੇ ਕੁ ਬੰਦੇ ਅੰਦਰ ਸੀਗੇ?
ਸਰ। ਮੈਨੂੰ ਜਿਹੜਾ ਦੋ ਦੀ ਜਾਣਕਾਰੀ, ਦੋ ਨਲੀਆਂ ਨਾਲ ਉਹਨਾਂ ਨੇ ਇੱਥੋਂ ਇੱਕ ਉਹ ਜਿਹੜਾ ਸੁਖਮਿੰਦਰ ਉਹਨੇ ਇੱਦਾਂ ਸਿੱਧੇ ਫਾਇਰ ਕੀਤੇ ਨੇ ਇੱਦਾਂ ਸਿੱਧੇ।
ਲੇਕਿਨ ਵਕੀਲ ਸਾਹਿਬ, ਕੋਰਟ 'ਚ ਕੇਸ ਚੱਲਦਾ ਪਿਆ ਤਾਂ ਵੀ ਜਿਹੜਾ ਹਮਲਾ ਕੀਤਾ ਗਿਆ, ਪਹਿਲੇ ਵੀ ਤੁਹਾਡਾ ਮਾਮਲਾ ਸੀਗਾ, ਲੇਕਿਨ ਕੋਰਟ ਦੇ ਕੋਰਟ ਇੱਧਰ ਦੇਖੋ ਵਕੀਲ ਸਾਹਿਬ, ਅ, ਮਤਲਬ ਕੋਰਟ 'ਚ ਪਹਿਲੇ ਮਾਮਲਾ ਚੱਲਣ ਤੋਂ ਬਾਅਦ ਵੀ ਲੇਕਿਨ ਇਹ ਦੁਬਾਰਾ ਦੁਬਾਰਾ ਹੋ ਰਿਹਾ।
ਹਾਂ ਸਰ, ਕੋਰਟ ਕੋਰਟ ਦੇ ਵਿੱਚ ਕੋਈ ਮਾਮਲਾ ਨਹੀਂ ਇਸ ਜ਼ਮੀਨ ਦਾ ਸਰ।
ਜੀ।
ਇਹ ਜ਼ਮੀਨ ਅਲੱਗਾ, ਉਹ ਨਾਲ ਦੀ ਜ਼ਮੀਨ ਦਾ ਮਾਮਲਾ।
ਪਹਿਲੇ ਵਾਈ ਨੂੰ ਲੈ ਕੇ ਹੋਇਆ ਸੀਗਾ ਇੱਥੇ,
ਹਾਂ, ਉਹ ਉਹੀ ਜ਼ਮੀਨ ਨੂੰ ਲੈ ਕੇ ਹੋਇਆ ਸੀਗਾ ਉਹ ਉਹਦਾ।
ਲੇਕਿਨ ਉਹ ਫਰਾਰ ਨੇ ਇਸ ਸਮੇਂ
ਹਾਂ, ਉਹ ਉਹ ਕਿੰਨੇ ਦਿਨ ਪੰਜ ਪੰਜ ਐਫ ਆਈ ਆਰਾਂ ਤੋਂ ਬਾਅਦ ਅੱਜ ਤੱਕ ਪੁਲਿਸ ਨੇ ਪੰਜ ਮਹੀਨਿਆਂ 'ਚ ਪੰਜ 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 ਮਹੀਨਿਆਂ ਦੇ ਵਿੱਚ ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ।
ਜੀ। ਸਰ, ਮੂੰਹ ਘੁਮਾਈ ਚਲੋ।
ਔਰ ਇਹੀ ਇਹੀ ਵਜ੍ਹਾ ਕਿ ਉਹ ਦੇਖੋ ਖੁੱਲ੍ਹੇਆਮ ਦੇਖੋ ਬਦਮਾਸ਼ੀ ਤੇ ਉਤਰ ਆਏ, ਅੱਜ ਮਾਰਨ ਤੇ ਉਤਰ ਆਏ ਨੇ।
ਜੀ। ਨਹੀਂ, ਜਦੋਂ ਤੁਹਾਨੂੰ ਮਾਰਨ ਨਹੀਂ ਤਾਂ ਕਿੰਨੇ ਕੁ ਹਮਲੇ, ਵੈਸੇ ਕਿੰਨੀਆਂ ਕੁ ਰਾਉਂਡ ਫਾਇਰ ਲਗਾਤਾਰ ਕੀਤੀਆਂ ਗਈਆਂ, ਕੀ ਕੀ ਸੀਗਾ?
ਮੈਂ ਤਾਂ ਕਹਿ ਰਿਹਾ ਸਰ, ਮੈਂ ਦੇਖੋ ਉੱਥੇ ਅੰਦਰ ਸੀਗਾ, ਮੈਂ ਆਪਣੀ ਜਾਨ ਬਚਾ ਕੇ, ਲੇਕਿਨ ਜਦੋਂ ਮੈਂ ਇੱਥੇ ਨੇੜੇ ਸੀਗਾ ਆਪਣੀ ਗੱਡੀ ਦੇ ਕੋਲ, ਉਹਦੇ ਇੱਦਾਂ ਇੱਦਾਂ ਉਹਨਾਂ ਨੇ ਫਾਇਰ ਕੀਤੇ, ਮੈਂ ਭੱਜ ਗਿਆ, ਉਸੀ ਜਾਨ ਆਪਣੀ ਬਚਾਈ ਹੈ।
ਜੀ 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 ਜੀ
ਇੱਕ ਦੋ ਮੁੰਡਿਆਂ ਦੇ ਉੱਤੇ ਇਹਦੇ ਉਹਦੇ ਇਹਦੇ ਕੋਲੋਂ ਲੰਘੀ ਹੈ।
ਜੀ।
ਉਸ ਤੋਂ ਬਾਅਦ ਇੱਧਰ ਮੈਨੂੰ ਪਤਾ ਲੱਗਿਆ ਗੱਡੀ ਵੀ ਚੜ੍ਹਾਤੀ ਇੱਕ ਬੰਦੇ ਦੇ ਉੱਤੇ।
ਅੱਛਾ, ਕਿਹੜੀ ਗੱਡੀ ਸੀਗੀ ਉਹਨਾਂ ਕੋਲ?
ਹਾਂਜੀ, ਇੱਕ ਸਫਾਰੀ ਸੀ। ਮੈਂ ਕਿਉਂਕਿ ਦੇਖੋ ਅੰਦਰ ਸੀਗਾ ਉਦੋਂ।
ਜੀ, ਤੁਹਾਡੇ ਕੋਲ ਵੀਡੀਓ ਹੈਗੀ ਜਦੋਂ ਗੋਲੀਆਂ ਚਲਾਈਆਂ ਗਈਆਂ? ਉਹ ਵੀਡੀਓ ਹੈਗੀ ਤੁਹਾਡੇ ਕੈਮਰੇ 'ਚ?
ਹੁਣ ਸਰ ਆਹ ਦੇਖੋ, ਐਸੇ ਕਿੰਨੇ ਬੰਦੇ ਨੇ, ਕਿਸੇ ਨਾ ਕਿਸੇ ਕੋਲ ਮਿਲ ਜੂਗੀ। ਮੈਂ ਆ ਇੱਥੇ ਇੱਥੇ ਇੱਥੋਂ ਸਰ, ਇੱਥੋਂ ਚਲਾਈਆਂ ਨੇ ਇਹਨਾਂ ਨੇ ਆ ਖੋਲ ਕੇ।
ਨਹੀਂ, ਬਾਹਰ ਖੜ ਕੇ ਗੋਲੀਆਂ ਚਲਾਈਆਂ ਗਈਆਂ ਕਿ ਖੇਤਾਂ ਦੇ ਅੰਦਰ ਆਏ ਨੇ? ਇੱਥੋਂ ਦਰਵਾਜ਼ਾ ਖੋਲ ਕੇ?
ਹਾਂ, ਆਹ ਦੇਖੋ ਮੇਰੀ ਗੱਡੀ, ਆ ਜਾਓ, ਤੁਹਾਨੂੰ ਮੈਂ ਦਿਖਾ ਦੇਣਾ ਨਾ ਸਰ।
ਤੁਸੀਂ ਕਿੱਥੇ ਬੈਠੇ ਸੀਗੇ ਤੇ ਤੁਹਾਡੇ ਨਾਲ ਦੇ ਸਾਥੀ? ਲੇਕਿਨ ਅੰਦਰ ਸਾਨੂੰ ਆਉਣ ਨਹੀਂ ਦਿੱਤਾ ਜਾ ਰਿਹਾ ਕਿ ਪੁਲਿਸ ਜਿਹੜੀ ਆ।
ਚਲੋ ਮੈਨੂੰ ਫਿਰ ਮੈਨੂੰ ਦੇਖੋ ਆਪਣੀ ਗੱਡੀ ਚੱਕ ਕੇ ਆਉਣ ਦਿਓ, ਫਿਰ ਮੈਂ ਆ ਕੇ ਮੈਂ ਬੈਗ ਲੈ ਕੇ ਤੁਹਾਨੂੰ ਮੈਂ ਉਹ ਦੇ ਦਿੰਦਾ।
ਨਹੀਂ ਤੁਹਾਡਾ ਨਹੀਂ ਨਹੀਂ ਤੁਹਾਡਾ ਬਚਾਅ ਹੋ ਗਿਆ ਜੀ।
ਮੇਰੇ ਕੋਲ ਪ੍ਰੈਸ ਨੋਟ ਬਣਿਆ ਪਿਆ ਸਰ।
ਭਾਜੀ, ਅਸੀਂ ਜ਼ਮੀਨ ਤੇ ਬੈਠੇ ਸੀ, ਸਾਡੇ ਤੇ ਉਹਨਾਂ ਨੇ ਹਮਲਾ ਕਰਤਾ।
ਸਪੋਕਸਮੈਨ ਥੱਲੇ ਕਰੀ ਥੋੜਾ। ਹਾਂਜੀ,
ਹਾਂਜੀ, ਆਪਣੀ ਹੈ ਜੀ, ਮੇਰੀ ਹੈ ਜ਼ਮੀਨ।
ਇਹ ਜ਼ਮੀਨ ਕਿਹਦੀ ਹੈ?
ਲੇਕਿਨ ਪਹਿਲੇ ਵੀ ਇੱਕ ਮਾਮਲਾ ਜਿਹੜਾ ਪਹਿਲੇ ਹੋਇਆ ਸੀ, ਪਹਿਲੇ ਕਿਉਂ ਮਾਮਲਾ ਹੋਇਆ ਸੀਗਾ?
ਇਸੇ ਗੱਲ ਨੂੰ ਹੋਇਆ ਸੀ ਜਦ ਸਾਨੂੰ ਬਾਰ-ਬਾਰ ਚੱਕੀ ਜਾਂਦੇ ਜੀ ਵੀ ਤੁਸੀਂ ਜ਼ਮੀਨ ਤੇ ਨਹੀਂ ਆਣਾ ਆਪਣੇ ਨੇ- ਵੀ ਇਹ ਸਾਡੀ ਹੈ।
ਤਾਂ ਕਿਉਂ ਜ਼ਮੀਨ ਤੇ ਕਿਉਂ ਨਹੀਂ ਆਣਾ? ਇਹਦਾ ਕੀ ਮਾਮਲਾ ਕੀ ਆ? ਜਿਹੜੇ ਵਕੀਲ ਸਾਹਿਬ ਹੈ, ਵਕੀਲ ਸਾਹਿਬ ਕਿੰਨੇ ਕਦੇ ਵਿੱਚ ਉਹ ਹਿੱਸੇਦਾਰ ਹੈਗੇ ਨੇ ਕਿ ਵਕੀਲ ਦੀ ਕਿਹੜੀ ਜਗ੍ਹਾ ਪੈਂਦੀ ਹੈ, ਵਕੀਲ ਦੀ ਕਿਹੜੀ ਵੱਟ ਪੈਂਦੀ ਆ?
ਇਹ ਤਾਂ ਭਾਜੀ ਬਾਅਦ ਚ ਕਰਦਾ, ਮੈਂ ਮੁੰਡੇ ਨੂੰ ਫੋਨ ਕਰਦਾ ਇੱਕ ਮਿੰਟ।
ਨਹੀਂ, ਵਕੀਲ ਦੀ ਕਿਹੜੀ ਵੱਟ ਪੈਂਦੀ ਤੇ ਉਹਨਾਂ ਦੀ ਕਿਹੜੀ ਵੱਟ ਪੈਂਦੀ ਆ?
ਮੈਂ ਅੰਦਰ ਦੱਸੂਗਾ ਨਾ, ਇੱਥੇ ਪਤਾ ਥੋੜਾ ਲੱਗੂਗਾ ਜ਼ਮੀਨ ਦਾ।
ਨਹੀਂ, ਵੱਟਾਂ ਦਾ
ਤੇ ਤੁਹਾਨੂੰ ਪਤਾ ਤਾਂ ਹੋਣਾ, ਤੁਹਾਡੀ ਜਗ੍ਹਾ ਤੁਹਾਨੂੰ ਤਾਂ ਪਤਾ ਹੋਣਾ।
ਜਾਂ ਅਸੀਂ ਜ਼ਮੀਨ ਆਪਣੀ ਜ਼ਮੀਨ 'ਚ ਖੜੇ ਹਾਂ ਇਸ ਟਾਈਮ।
ਤੇ ਫਿਰ ਕਿਉਂ ਕ- ਕਲੇਸ਼ ਕਿਉਂ ਹੈ ਲੈ ਕੇ?
ਵੱਟਾਂ ਦਾ ਵੱਟਾਂ ਦਾ ਕੀ ਰੋਲਾ ਕੀ ਆ?
ਉਹ ਭਾਜੀ, ਕਾਰਨ ਇਹ ਹੈ ਵੀ ਉਹ ਧੱਕੇ ਨਾਲ ਸਾਨੂੰ ਦਵਾਲੂ ਨੂੰ ਫਿਰਦੇ ਆ।
ਵੱਟਾਂ ਦਾ ਰੋਲਾ ਨਹੀਂ, ਕੌਣ ਨੇ ਉਹ ਬੰਦੇ?
ਹਾਂ ਵੀ ਸਾਡੀ ਹੈਂ ਜੀ ਗੁੰਡੇਦਾਰੀ ਜੀ, ਗੁੰਡੇ ਕਰਦਾ ਹੀ ਕਰਦੇ ਜੀ।
ਕੌਣ ਨੇ ਬੰਦੇ? ਨਹੀਂ ਨਹੀਂ, ਤੁਹਾਡੇ ਕੋਈ ਰਿਸ਼ਤੇਦਾਰ ਲੱਗਦੇ ਨੇ?
ਨਹੀਂ ਜੀ, ਨਹੀਂ ਨਹੀਂ, ਸਾਡੇ ਨਹੀਂ ਜੀ, ਨਹੀਂ।
ਤੁਹਾਡੇ ਕੋਈ ਰਿਸ਼ਤੇਦਾਰ ਨਹੀਂ ਹੈਗੇ? ਕਿੰਨੇ ਕੁ ਰਾਉਂਡ ਫਾਇਰ ਹੋਈ ਆ?
ਘੱਟੋ ਘੱਟ ਦਸ ਬਾਰਾਂ ਫੈਲਾਂ ਹੋਈਆਂ ਜੀ।
ਦਸ ਬਾਰਾਂ ਲਗਾਤਾਰ ਚਲਾਈਆਂ ਗੋਲੀਆਂ ਉਹਨਾਂ ਨੇ?
ਹਾਂ, ਲਗਾਤਾਰ ਜੀ।
ਤੇ ਕਿਸੇ ਦੇ ਲੱਗੀ ਆ?
ਤੇ ਕਿਸੇ ਦੇ ਕਿਸੇ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਇੱਕ ਤੇ ਲੱਗੀ ਹੈ ਜੀ, ਇੱਕ ਬੰਦੇ ਤੇ ਲੱਗੀ ਹੈ, ਉਹ ਬੰਦਾ ਹੈ ਨਹੀਂ, ਪਤਾ ਨਹੀਂ ਕਿੱਥੇ ਗਿਆ।
ਕਿਹਦੇ ਲੱਗੀ ਆ? ਨਹੀਂ ਨਹੀਂ।